ਪੁਲਿਸ ਅਰੈਸਟ ਕਰਨ ਨੂੰ ਮੇਰੇ ਘਰ ਰੇਡ ਕੀਤੀ ਪੁਲਿਸ ਦੀ, ਸੀਸੀਟੀਵੀ ਜਾਰੀ ਕਰ ਦੂੰਗਾ ਥੋੜ੍ਹੀ ਦੇਰ। ਮੈਨੂੰ ਕੇਸ ਹੀ ਪਾਸ ਪਾ ਦਿਓ, ਠੀਕ ਹੈ ਯਾਰ। ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ, ਦੋ ਸਾਲ ਰੱਖੋ ਅੰਦਰ, ਠੀਕ ਹੈ। ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਕਹਿੰਦੇ ਪੰਜਾਬ ਦੇ ਵਿੱਚ ਇਨਸਾਫ ਆ, ਪੰਜਾਬ ਦੇ ਲੋਕਾਂ ਨੂੰ ਹੱਕ ਆ ਗੱਲ ਕਰਨ ਦਾ, ਇਹ ਹੱਕ ਆ। ਲੜਾਈ ਲੜਦਾ ਤੁਹਾਡੇ ਨਾਲ ਵੀ ਲੜ ਰਿਹਾ, ਮੈਂ ਤੁਹਾਨੂੰ ਕਹਿੰਦਾ ਤੁਹਾਡੇ ਨਾਲ ਵੀ ਲੜਾਈ ਲੜ ਰਿਹਾ, ਸੈਂਟਰ ਨਾਲ ਵੀ ਲੜ ਰਿਹਾ, ਲੜੂੰਗਾ ਆਖਰੀ ਦਮ ਤੱਕ ਲੜੂੰਗਾ।
ਬੀਤੇ ਕੱਲ ਟਰੱਕ ਡਰਾਈਵਰਾਂ ਨੇ ਭਾਵੇਂ ਹੜਤਾਲ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਸੀ, ਪਰ ਇਹ ਹੜਤਾਲ ਹਾਲੇ ਵਾਪਸ ਨਹੀਂ ਹੋਈ। ਜੀ ਹਾਂ, ਟਰੱਕ ਆਪਰੇਟਰਾਂ ਨੇ ਮੁੜ ਤੋਂ ਕੇਂਦਰ ਸਰਕਾਰ ਖਿਲਾਫ ਹੜਤਾਲ ਕਰਨ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਨੇ ਮੁੜ ਤੋਂ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਉਹ ਹੜਤਾਲ ਵਾਪਸ ਲੈਣ ਦੇ ਫੈਸਲੇ ਤੋਂ ਪੂਰੀ ਤਰ੍ਹਾਂ ਨਾਖੁਸ਼ ਨੇ, ਜਿਨ੍ਹਾਂ ਵੱਲੋਂ ਅੱਜ ਜਲੰਧਰ ਦੇ ਰਾਮਾ ਮੰਡੀ ਚੌਕ 'ਚ ਧਰਨਾ ਵੀ ਲਾਇਆ ਗਿਆ। ਵੱਡੀ ਗਿਣਤੀ 'ਚ ਟਰੱਕ ਯੂਨੀਅਨ ਦੇ ਮੈਂਬਰ ਰਾਮਾ ਮੰਡੀ ਚੌਕ 'ਚ ਇਕੱਠੇ ਹੋਏ, ਜਿੱਥੇ ਕਿ ਪੁਲਿਸ ਨੇ ਬਾਅਦ 'ਚ ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਨੂੰ ਹਿਰਾਸਤ 'ਚ ਲੈ ਲਿਆ।
ਤਸਵੀਰਾਂ ਤਸਵੀਰਾਂ ਜਿਸ ਤਰੀਕੇ ਨਾਲ ਅਰੈਸਟ ਕਰਕੇ ਲੈ ਕੇ ਜਾ ਰਹੀ ਹੈ, ਮੌਕੇ ਦੀਆਂ ਤੁਹਾਨੂੰ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਉਹਦੇ ਤੇ।
ਇਸ ਤੋਂ ਪਹਿਲਾਂ ਹੈਪੀ ਸੰਧੂ ਨੇ ਤਮਾਮ ਟਰੱਕ ਆਪਰੇਟਰਾਂ ਨੂੰ ਹੜਤਾਲ ਵਾਪਸ ਨਾ ਲੈਣ ਦੀ ਅਪੀਲ ਵੀ ਕੀਤੀ ਅਤੇ ਇੱਕ ਸੀਸੀਟੀਵੀ ਫੁਟੇਜ ਵੀ ਜਾਰੀ ਕੀਤੀ, ਜਿਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਟਰੱਕਾਂ ਦੀ ਹੜਤਾਲ ਵਾਪਸ ਲੈਣ ਦੇ ਐਲਾਨ ਤੋਂ ਬਾਅਦ ਉਹਨਾਂ ਦੇ ਘਰ ਤੇ ਪੰਜਾਬ ਪੁਲਿਸ ਵੱਲੋਂ ਦੋ ਵਾਰੀ ਛਾਪੇਮਾਰੀ ਕੀਤੀ ਗਈ। ਇਸ ਸੀਸੀਟੀਵੀ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਵੇਂ ਤਿੰਨ ਜਨਵਰੀ ਨੂੰ ਸਵੇਰੇ ਛੇ ਵੱਜ ਕੇ ਤੇਤੀ ਮਿੰਟ ਤੇ ਪੁਲਿਸ ਦੀਆਂ ਗੱਡੀਆਂ ਉਹਨਾਂ ਦੇ ਘਰ ਪਹੁੰਚੀਆਂ। ਦਾਅਵਾ ਕੀਤਾ ਗਿਆ ਹੈ ਕਿ ਕੁਝ ਹੀ ਘੰਟਿਆਂ ਵਿੱਚ ਉਹਨਾਂ ਦੇ ਘਰ ਤੇ ਦੋ ਵਾਰੀ ਛਾਪੇਮਾਰੀ ਕੀਤੀ ਗਈ, ਉਹ ਵੀ ਸਿਰਫ ਇਸ ਲਈ ਕਿਉਂਕਿ ਉਹਨਾਂ ਵੱਲੋਂ ਟਰੱਕ ਡਰਾਈਵਰਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਵਿਦੇਸ਼ਾਂ ਦੇ ਵਸਦੇ ਪੰਜਾਬੀਆਂ ਨੂੰ ਮੈਂ ਇੱਕ ਅਪੀਲ ਕਰਨਾ ਚਾਹੁੰਦਾ। ਕੀ ਹੋਇਆ ਕਿ ਟਰੱਕ ਡਰਾਈਵਰਾਂ ਦੇ ਖਿਲਾਫ ਇੱਕ ਕਾਨੂੰਨ ਆਇਆ, ਉਹਦੀ ਲੜਾਈ ਲੜਨੀ ਹੈ, ਲੜਦੇ ਪਏ ਹਾਂ, ਲੜਾਂਗਾ, ਆਖਰੀ ਦਮ ਤੱਕ ਲੜਾਂ। ਮੈਂ ਤੁਹਾਨੂੰ ਕਹਿੰਦਾ ਆਖਰੀ ਦਮ ਤੱਕ ਲੜਾਂਗਾ। ਪੁਲਿਸ ਅਰੈਸਟ ਕਰਨ ਨੂੰ ਮੇਰੇ ਘਰ ਰੇਡ ਕੀਤੀ ਪੁਲਿਸ ਦੀ, ਸੀਸੀਟੀਵੀ ਜਾਰੀ ਕਰ ਦੂੰਗਾ ਥੋੜ੍ਹੀ ਦੇਰ ਚ। ਇਹ ਤੋਂ ਕੇਸ ਹੀ ਪਾਸ ਪਾ ਦਿਓ, ਠੀਕ ਹੈ ਯਾਰ। ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ, ਦੋ ਸਾਲ ਰੱਖੋ ਅੰਦਰ, ਠੀਕ ਆ। ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਕਹਿੰਦੇ ਪੰਜਾਬ ਦੇ ਵਿੱਚ ਇਨਸਾਫ ਆ, ਪੰਜਾਬ ਦੇ ਲੋਕਾਂ ਨੂੰ ਹੱਕ ਆ ਗੱਲ ਕਰਨ ਦਾ, ਇਹ ਹੱਕ ਆ। ਲੜਾਈ ਲੜਦਾ ਤੁਹਾਡੇ ਨਾਲ ਵੀ ਲੜ ਰਿਹਾ, ਮੈਂ ਤੁਹਾਨੂੰ ਕਹਿੰਦਾ ਤੁਹਾਡੇ ਨਾਲ ਵੀ ਲੜਾਈ ਲੜ ਰਿਹਾ, ਸੈਂਟਰ ਨਾਲ ਵੀ ਲੜ ਰਿਹਾ, ਲੜੂੰਗਾ, ਆਖਰੀ ਦਮ ਤੱਕ ਲੜੂੰਗਾ।
ਸਿਰਫ ਜਲੰਧਰ 'ਚ ਹੀ ਨਹੀਂ, ਪੰਜਾਬ ਦੇ ਦੂਜੇ ਜ਼ਿਲ੍ਹਿਆਂ ਵਿੱਚ ਵੀ ਟਰੱਕ ਆਪਰੇਟਰਾਂ ਦਾ ਗੁੱਸਾ ਕੇਂਦਰ ਸਰਕਾਰ ਦੇ ਤਿੰਨ ਕਾਨੂੰਨਾਂ ਖਿਲਾਫ ਦੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਵੀ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ ਦੇ ਆਗੂਆਂ ਵੱਲੋਂ ਕੇਂਦਰੀ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਟ੍ਰੇਡ ਯੂਨੀਅਨ ਦੇ ਮੈਂਬਰਾਂ ਨੇ ਮੰਗ ਕੀਤੀ ਕਿ ਇਹ ਕਾਨੂੰਨ ਪਾਸ ਨਹੀਂ ਹੋਣੇ ਚਾਹੀਦੇ ਅਤੇ ਕਿਹਾ ਹੈ ਕਿ ਜੇਕਰ ਸਰਕਾਰ ਅਜਿਹਾ ਕਰਦੀ ਏ ਤਾਂ ਇਸ ਖਿਲਾਫ ਵੱਡੇ ਸੰਘਰਸ਼ ਵਿੱਢੇ ਜਾਣਗੇ।
ਸਰ, ਸਾਡੀ ਇਹ ਯੂਨੀਅਨ ਆ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ ਦੀ ਹੈ, ਇਹ ਸਾਰੇ ਪੰਜਾਬ ਦੀ ਯੂਨੀਅਨ ਆ। ਜਿਹੜਾ ਇਹ ਇਹਨਾਂ ਡਰਾਈਵਰਾਂ ਪ੍ਰਤੀ ਕਾਨੂੰਨ ਪਾਸ ਕਰਨ ਰਹੇ ਆ, ਜਿਹੜਾ ਵੀ ਜੇ ਕੋਈ ਰੋਡ ਐਕਸੀਡੈਂਟ ਕਿਸੇ ਕੋਲ ਹੁੰਦਾ, ਟੂ ਵੀਲਰ ਤੋਂ ਲੈ ਕੇ ਅਠਾਰਾਂ ਚੱਕੀ ਤੱਕ, ਜਦੋਂ ਕੋਈ ਇਹ ਕਾਨੂੰਨ ਦੇ ਵਿੱਚ ਐਕਸੀਡੈਂਟ ਹੋ ਗਿਆ, ਉਹਨੂੰ ਸਜ਼ਾ ਦਿੱਤੀ ਜਾਊਗੀ, ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ। ਇਹ ਬਿਲਕੁਲ ਗਲਤ ਆ। ਜੇ ਇੰਨਾ ਪੈਸਾ ਹੋਣ ਸਾਡੇ ਕੋਲ, ਡਰਾਈਵਰਾਂ ਕੋਲ ਇੰਨਾ ਪੈਸਾ, ਤਾਂ ਸਾਨੂੰ ਕੋਲ ਡਰਾਈਵਰੀ ਕਰਨ ਦੀ ਕਿ ਰੋਡ ਤੇ ਆਪਾਂ ਧੱਕੇ ਖਾਈਏ? ਜੇ ਇੰਨਾ ਪੈਸਾ ਹੋਵੇ ਤੇ ਕੋਈ ਕੰਮ ਖੋਲ ਕੇ ਬਹਿ ਜਾਂਦੇ ਫਿਰ। ਤੇ ਇਸ ਕਰਕੇ ਇਹ ਕਾਨੂੰਨ ਨਹੀਂ ਪਾਸ ਹੋਣਾ ਚਾਹੀਦਾ।
ਦੱਸ ਦਈਏ ਕਿ ਬੀਤੇ ਕੱਲ ਟਰੱਕ ਆਪਰੇਟਰਾਂ ਵੱਲੋਂ ਦੇਸ਼ ਵਿਆਪੀ ਹੜਤਾਲ ਕੀਤੀ ਗਈ ਸੀ, ਜਿਸ ਕਾਰਨ ਕੁਝ ਹੀ ਘੰਟਿਆਂ ਵਿੱਚ ਸਭ ਕੁਝ ਤਹਿਸ-ਨਹਿਸ ਹੁੰਦਾ ਨਜ਼ਰ ਆਇਆ ਸੀ। ਪੈਟਰੋਲ ਪੰਪਾਂ ਤੇ ਲੰਮੀਆਂ ਲਾਈਨਾਂ ਲੱਗ ਗਈਆਂ ਸੀ, ਜਿਸ ਕਾਰਨ ਜੀਵਨ ਅਸਤ-ਵਿਅਸਤ ਹੋ ਗਿਆ ਸੀ। ਹਾਲਾਂਕਿ ਬਾਅਦ 'ਚ ਕੇਂਦਰ ਨਾਲ ਮੀਟਿੰਗ ਤੋਂ ਬਾਅਦ ਟਰੱਕ ਯੂਨੀਅਨ ਵੱਲੋਂ ਹੜਤਾਲ ਖਤਮ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰ ਅੱਜ ਫਿਰ ਤੋਂ ਟਰੱਕ ਯੂਨੀਅਨਾਂ ਨੇ ਕੇਂਦਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੇ ਨਾਲ bureau report, Central Punjab T V.